ਹਾਂਜੀ, ਕਿੱਦਾਂ ਮਿੱਤਰੋ? ਤੇ ਆਪਾਂ ਸਫ਼ਰ ਆਪਣਾ ਹੋ ਗਿਆ ਸ਼ੁਰੂ ਚਾਰ ਵੱਜ ਕੇ ਪੰਜਾਹ ਮਿੰਟ ਤੇ ਘਰੋਂ ਨਿਕਲੇ ਆ ਬਾਬੇ ਦਾ ਨਾਮ ਲੈ ਕੇ, ਤੇ ਦੇਖਦੇ ਹਾਂ ਕਦੋਂ ਤੱਕ ਪਹੁੰਚਦੇ ਹਾਂ। ਤਕਰੀਬਨ ਦੋ ਘੰਟੇ ਲੱਗ ਜਾਣਗੇ ਮੈਨੂੰ ਲੱਗਦਾ ਹੈਗਾ, ਪਚਵੰਜਾ ਪਚਵੰਜਾ ਕਿਲੋਮੀਟਰ ਹੋਊਗਾ ਇੱਥੋਂ।
ਲੋ ਵੀ ਮਿੱਤਰੋ, ਪਹੁੰਚ ਗਏ ਬਡਾਲੀ। ਸੁਖਦੇਵ ਸਿੰਘ ਵੀਰ ਆਪਣੇ ਕੋਲ ਪਹੁੰਚ ਗਿਆ ਸੀ ਚਾਰ ਸਾਢੇ ਚਾਰ ਵਜੇ। ਸਾਢੇ ਚਾਰ ਵਜੇ ਤੋਂ ਬਾਅਦ ਆਪਾਂ ਤੁਰ ਪਏ ਬਡਾਲੀ ਵੱਲ ਨੂੰ। ਬਡਾਲੀ ਤੋਂ ਆਪਾਂ ਹੰਸਾਲੀ ਨੂੰ ਹੋ ਕੇ ਜਾਵਾਂਗੇ ਪਟਿਆਲੇ।
ਹਾਂਜੀ, ਤੇ ਆਪਾਂ ਪਹੁੰਚ ਗਏ ਆ ਪਿੰਡ ਸਾਧੂਗੜ੍ਹ ਤੇ ਆਉਣ ਵਾਲਾ ਪਟਿਆਲੇ ਵਾਲਾ ਰੋਡ ਵੱਡਾ। ਤੇ ਆਹ ਮੁੰਡਾ ਪਿੰਡ ਪਮੌਰ ਤੋਂ ਰਮਨ, ਤੇ ਆਹ ਸਾਡਾ ਸਿੰਘ ਪਰਮਿੰਦਰ ਸਿੰਘ ਟਵਾਣਾ, ਇਹ ਮੇਰਾ ਪੁਰਾਣਾ ਸਾਥੀ ਹੈ, ਤੇ ਉਹ ਮੁੰਡਾ ਸਾਡੇ ਨਾਲ ਰਲਿਆ ਅੱਜ। ਤੇ ਮਿਲਦੇ ਆ ਅੱਗੇ। ਘੰਟਾ ਹੋ ਗਿਆ ਤੁਰਿਆਂ ਨੂੰ, ਤੇ ਤਕਰੀਬਨ ਅਸੀਂ ਆ ਗਏ ਘੱਟੋ ਘੱਟ।